ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਰੀਆਂ ਮੇਰੇ YouTube family ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਅੱਛਾ ਜੀ।
ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਸੂਟ ਹੈ ਜੀ, ਸ਼ਿਮਰ ਡਿਜੀਟਲ ਪ੍ਰਿੰਟ ਸੂਟ ਹੈ। ਪਹਿਲਾਂ ਮੇਰੀਆਂ ਭੈਣਾਂ ਦੇ ਸਵਾਲ ਦੇ ਜਵਾਬ ਕਿ ਇੰਨੇ ਦਿਨ ਦੀ ਵੀਡੀਓ ਕਿਉਂ ਨਹੀਂ ਪੈ ਰਹੀ ਜੀ।
ਹਾਂਜੀ।
ਇੰਨੇ ਦਿਨ ਦੀ ਵੀਡੀਓ ਨਾ ਪਾਉਣ ਦਾ ਰੀਜ਼ਨ ਹੈ ਜੀ
ਅੱਛਾ ਜੀ।
ਵੀ ਥੋੜ੍ਹਾ ਜਿਹਾ ਮੇਰਾ
ਅੱਛਾ।
ਸਰੀਰਕ ਪ੍ਰੋਬਲਮ ਚੱਲ ਰਹੀ ਸੀਗੀ, ਐਕਸੀਡੈਂਟ ਹੋ ਗਿਆ ਸੀਗਾ, ਇਸ ਕਰਕੇ ਵੀਡੀਓ ਨਹੀਂ ਪਈ ਹੈਗੀ।
ਛੱਤੀ ਹੋ ਗਏ।
ਪਰ ਜਿਹੜਾ ਵੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਹਾਂਜੀ।
ਜਿਹੜੀ ਮੇਰੀ YouTube family ਪਹਿਲਾਂ ਵੀਡੀਓ ਦੇਖ ਰਹੀ ਆ, ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਜੀ।
ਹਾਂ, ਬੱਚਿਆਂ ਨੂੰ ਅੱਛਾ ਜੀ।
ਸ਼ਿਮਰ ਡਿਜੀਟਲ ਪ੍ਰਿੰਟ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸਾਢੇ ਨੌ ਸੌ ਰੁਪਈਆ। ਸਾਢੇ ਨੌ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ।
ਚਲੋ ਠੀਕ ਹੈ। ਪਰਸੋਂ ਆਪਣੀ ਗੱਲ ਹੋਈ ਸੀ ਪਰਸੋਂ, ਆਪਾਂ ਮੈਂ ਪੁੱਛਿਆ ਮੈਂ ਕਿੰਨਾ ਹੋ ਗਿਆ, ਕਹਿੰਦੇ ਇੱਕ ਲੱਖ ਵੀਹ ਹਜ਼ਾਰ, ਪਰ ਮੈਂ ਕਿੰਨੀ ਦੱਸਿਆ ਤਾ ਜੀ ਇਹਨੇ?
ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੂਟ ਬੁੱਕ ਕਰ ਸਕਦੇ ਆ ਜੀ।
ਅੱਛਾ।
ਸ਼ਿਮਰ ਡਿਜੀਟਲ ਪ੍ਰਿੰਟ ਬਹੁਤ ਹੀ ਪਿਆਰੇ ਜੇ ਸੂਟ ਹੈ ਜੀ, ਬਹੁਤ ਪਿਆਰੇ ਜੇ ਕਲਰ ਹੈ ਜੀ।
ਹਾਂਜੀ।
ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ ਜੀ, ਇਸੀ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਆ, ਇਸੀ ਨੰਬਰ 'ਤੇ ਤੁਸੀਂ ਮੈਸੇਜ ਕਰ ਸਕਦੇ ਆ।
ਅੱਛਾ ਜੀ।
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ।
ਹਾਂਜੀ ਹਾਂਜੀ।
ਦੋ ਮਹੀਨੇ ਤੋਂ ਬਾਅਦ ਸ਼ਾਇਦ ਵੀਡੀਓ ਪੈ ਰਹੀ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਬਹੁਤ ਪਿਆਰੇ ਪਿਆਰੇ ਕਲਰ ਹੈ ਜੀ।
ਹਾਂ।
ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸਾਢੇ ਨੌ ਸੌ ਰੁਪਈਆ। ਵੀਡੀਓ ਦੇਖਦੀ ਸਾਰ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਪਿੱਕਾਂ ਸੈਂਡ ਕਰੋ ਅਤੇ ਆਪਣਾ ਆਰਡਰ ਬੁੱਕ ਕਰੋ।
ਅੱਛਾ ਜੀ। ਅੱਛਾ ਜੀ।
ਸੂਟ ਮੰਗਾਉਣ ਦਾ ਪ੍ਰੋਸੀਜਰ ਹੈਗਾ ਜੀ, ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰਨਾ, ਪੇਮੈਂਟ ਕਰਕੇ ਸਕਰੀਨਸ਼ਾਟ ਸੈਂਡ ਕਰਨਾ, ਆਪਣਾ ਐਡਰੈਸ ਸੈਂਡ ਕਰਨਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ।
ਹਾਂਜੀ।
ਬਹੁਤ ਹੀ ਪਿਆਰੇ ਜੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਪਿੱਕਾਂ ਪਾਓ ਅਤੇ ਆਪਣੇ ਘਰ ਬੈਠੇ ਸੋਹਣਾ ਜਿਹਾ ਸੂਟ ਮੰਗਾਓ ਜੀ।
ਅੱਛਾ ਜੀ।
ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਜੇ ਕਲਰ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ।
ਮਤਲਬ ਬਾਈ ਕੈਰਟ 'ਚ ਇੰਨਾ ਮਿਲ ਜੂ ਜੀ ਫਿਰ ਤਾਂ।
ਆਲ ਓਵਰ ਵੀ ਸੀਗੇ, ਪ੍ਰਿੰਟ ਵੀ ਆ, ਮੈਚਿੰਗ ਸਲਵਾਰਾਂ ਨਾਲ ਵੀ ਆ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ, ਹੈਂਡ ਵਰਕ ਦਾ।
ਅੱਛਾ।
ਹੈਂਡ ਵਰਕ ਦਾ ਬਹੁਤ ਪਿਆਰਾ ਜਿਹਾ ਸੂਟ ਹੈ ਜੀ।
ਚੱਲ ਕੋਈ ਨਹੀਂ ਵੀਰੇ, ਕੋਈ ਨੀ।
ਸੂਟ ਦੀ ਲੁੱਕ ਬਹੁਤ ਪਿਆਰੀ ਹੈ ਜੀ।
ਹਾਂਜੀ।
ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸਾਢੇ ਅਠਾਰਾਂ ਸੌ ਰੁਪਈਆ। ਸਾਢੇ ਅਠਾਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ।
ਹਾਂ, ਚੌਵੀ ਲਾਉਂਦਾ ਵੀਰੇ, ਹਾਂ, ਮੈਂ ਚੌਵੀ ਲਾਉਂਦਾ।
ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸੂਟ ਦਿਖ ਰਿਹਾ ਵਿਦਆਊਟ ਦੁਪੱਟਾ ਹੈ ਜੀ।
ਹਾਂ ਹਾਂ।
ਜੇ ਤੁਸੀਂ ਨਾਲ ਦੁਪੱਟਾ ਰੈਡੀ ਕਰਵਾਉਂਦੇ ਆ ਤਾਂ ਤੁਸੀਂ ਅਲੱਗ 'ਤੇ ਮੈਸੇਜ ਕਰੋਗੇ।
ਹਾਂ।
ਹੈਂਡ ਵਰਕ ਦੇ ਸੂਟ ਹੈ ਜੀ, ਬਹੁਤ ਹੀ ਪਿਆਰਾ ਪਿਆਰੇ ਜੇ ਕਲਰ ਹੈ ਜੀ। ਸਕਰੀਨ 'ਤੇ ਚੱਲ ਰਿਹਾ ਨੰਬਰ, ਇਹ 'ਤੇ ਤੁਸੀਂ ਸੂਟ ਦੀ ਹੋਰ ਡਿਟੇਲ ਲੈ ਸਕਦੇ ਆ ਜੀ।
ਹਾਂਜੀ ਹਾਂਜੀ, ਇਹ ਤਾਂ ਹੈ ਹੀ।
ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ।
ਉਹ ਵੀਰੇ, ਮੈਂ ਪਹਿਲਾਂ ਤਾਂ ਗਿਆ ਨਹੀਂ ਗਿਆ।
ਬਹੁਤ ਹੀ ਪਿਆਰੇ ਜੇ ਕਲਰ ਅਤੇ ਬਹੁਤ ਹੀ ਪਿਆਰੇ ਜੇ ਸੂਟ, ਵਿਦਆਊਟ ਦੁਪੱਟਾ ਸੂਟ ਹੈ ਜੀ।
ਮੇਰੇ ਦੋ ਕੁ ਦਿਨ ਮਗਰੋਂ ਪੈਸੇ ਪਏ ਤੇ।
ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ।
ਬਾਅਦ ਆਪਾਂ ਨੇ ਸਹੀ ਚੰਗਾ ਕਰਨਾ ਤਾ ਤੇਰਾ।
ਮੈਨੂੰ ਕਾਰੀਗਰ ਨੇ ਦੱਸਤਾ, ਕਹਿੰਦਾ ਵੀਰੇ ਛੇ ਹਜ਼ਾਰ ਦਾ ਰੇਟ ਉੱਠ ਗਿਆ ਸੋਨੇ ਦਾ।
ਬਹੁਤ ਹੀ ਪਿਆਰੇ ਜੇ ਸੂਟ ਹੈ ਜੀ, ਬਹੁਤ ਪਿਆਰੇ ਸੂਟ। ਜਦ ਸੂਟ ਤੁਹਾਡੇ ਕੋਲ ਪਹੁੰਚਣਾ, ਤੁਸੀਂ ਇਹਨੂੰ ਫੈਸਟੀਵਲ 'ਤੇ ਪਾਓ ਅਤੇ ਕਰਵਾ ਚੌਥ 'ਤੇ ਪਾਓ, ਜਿਹੜੇ ਵੀ ਹੁਣ ਕਿੰਨੇ ਫੰਕਸ਼ਨ ਆਉਣੇ, ਆਪਾਂ ਇਹ ਸੂਟ ਵੇਅਰ ਕਰਿਓ, ਸੂਟ ਦੀ ਲੁੱਕ ਬਿਲਕੁਲ ਅਲੱਗ ਹੋਊਗੀ ਜੀ।
ਜਦ ਮੈਂ ਉਹਨਾਂ ਅੱਸੀ ਦੇ, ਪਤਾ ਨਹੀਂ ਬਿਆਸੀ ਦੇ ਮੁੜਿਆ, ਚੌਹੱਤਰ ਹਜ਼ਾਰ ਦੇ ਲੈ ਆਇਆ ਛੇ ਹਜ਼ਾਰ ਤਿੰਨ। ਤੁਸੀਂ ਇੱਕ ਜੂਨ ਚ ਲਏ ਤੇ ਵੀਰੇ, ਜੂਨ ਚ ਲਿਆ ਤੇ ਨਾ, ਉਹਦੇ ਬਾਅਦ ਦੀ ਗੱਲ ਹੈ ਨਾ।
ਬਹੁਤ ਹੀ ਪਿਆਰੇ ਜੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ।
ਜਦ ਤਾਂ ਸੋਨਾ ਅਠੱਤਰ ਅੱਸੀ ਹਜ਼ਾਰ ਤੋਂ ਚਲੇ ਗਿਆ ਰੇਟ ਉਹ ਫੇਰ ਪੰਜ ਛੇ ਹਜ਼ਾਰ ਰੇਟ ਉੱਠ ਗਿਆ।
ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਐਸ ਐਸ ਬ੍ਰਾਂਡ ਦਾ ਸੂਟ ਹੋਊਗਾ ਜੀ, ਵਿਦਆਊਟ ਦੁਪੱਟਾ ਹੈ ਜੀ।
ਉਹ ਮੈਂ ਕਾਰੀਗਰ ਨੇ ਦੱਸਤਾ ਜਿਹੜਾ ਆਪਣੇ ਕੋਲ ਰੱਖਿਆ ਹੋਇਆ।
ਜੇ ਤੁਸੀਂ ਵਿਦ ਦੁਪੱਟਾ ਲੈਣਾ ਤਾਂ ਅਲੱਗ ਤੋਂ ਮੈਸੇਜ ਕਰਿਓ, ਉਹਦਾ ਚਾਰਜ ਅਲੱਗ ਤੋਂ ਹੋਊਗਾ ਜੀ।
ਕਹਿੰਦਾ ਵੀਰੇ ਸੋਨੇ ਦਾ ਰੇਟ ਬਹੁਤ ਉੱਠ ਗਿਆ ਭਾਜੀ, ਲੈਣਾ ਲੈ ਲਓ ਦੁਬਾਰਾ ਉਹ ਮੈਂ ਲੋਨ ਲਵਾਂ, ਉਹਦੇ ਪੈਸੇ ਚੱਕੇ, ਜਦ ਮੈਂ ਉਹਦਾ ਸੋਨਾ ਲੈ ਲਿਆ ਇੱਕ ਮੋਰਿੰਡੇ ਤੋਂ।
ਬਹੁਤ ਹੀ ਪਿਆਰੇ ਜੀ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਸ਼ਿਮਰ ਟਿਸ਼ੂ ਦਾ ਸੂਟ ਹੈ ਜੀ। ਬਹੁਤ ਸੋਹਣਾ ਘੇਰੇ ਤੇ ਵਰਕ ਹੋਇਆ ਵੈ, ਬਹੁਤ ਸੋਹਣਾ ਬਾਰਡਰ ਬਣਿਆ ਹੋਇਆ ਦੁਪੱਟੇ ਤੇ, ਕਲਰ ਮੈਚਿੰਗ ਬਹੁਤ ਪਿਆਰੀ ਹੈ ਜੀ।
ਉਹ ਮੇਰਾ ਮੰਨ ਲਾ ਵੀ ਮੇਰਾ ਬਹੁਤ ਅੱਧਾ ਮੇਰਾ ਲੋਨ ਹੋਇਆ ਆਪਣੇ ਗਿਰਵੇ ਸੋਨੇ।
ਸੂਟ ਦਾ ਪ੍ਰਾਈਜ਼ ਹੈਗਾ ਸਾਢੇ ਸੋਲਾਂ ਸੌ ਰੁਪਈਆ, ਸਾਢੇ ਸੋਲਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ।
ਹਾਂ। ਨਹੀਂ ਨਹੀਂ, ਉਹ ਤਾਂ ਛੇ ਪਰਸੈਂਟ ਵੀ ਛੇ ਲਾ ਤਾ।
ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਨਾਲ ਦੀ ਨਾਲ ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਸੋਹਣੇ, ਕਲਰ ਚਾਰਟ ਬਹੁਤ ਪਿਆਰੇ ਆ, ਲਾਈਟ ਕਲਰ ਹੈ ਅਤੇ ਡਾਰਕ ਕਲਰ ਵੀ ਆ।
ਉਹਨਾਂ ਦਾ ਬਾਅਦ ਤੇ ਵੀਹ ਚਾਲੀ ਹਜ਼ਾਰ ਦਾ ਫਰਕ ਪੈ ਗਿਆ।
ਸੂਟ ਦਾ ਪ੍ਰਾਈਜ਼ ਤਾਂ ਇੰਨੇ ਘੱਟ ਹੈ ਜੀ, ਤੁਸੀਂ ਯਕੀਨ ਨਹੀਂ ਕਰ ਸਕਦੇ ਜੀ।
ਉਹੀ ਤਾਂ ਹੈ ਵੀਰੇ, ਉਹੀ ਤਾਂ ਹੈ।
ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਜੇ ਕੋਈ ਮੇਰੀ ਭੈਣ ਘਰ ਬੈਠ ਕੇ ਕੱਪੜੇ ਦਾ ਕੰਮ ਕਰਨਾ ਚਾਹੁੰਦੀ ਹੈ ਤੇ ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ।
ਅੱਛਾ ਜੀ।
ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ।
ਉਹਦਾ ਬਹੁਤ ਮਜ਼ਾ ਹੋਇਆ ਬਾਈ।
ਕੱਪੜੇ ਦਾ ਕੰਮ ਕਰਨ ਘਰ ਬੈਠੇ ਤੁਸੀਂ ਬਿਨਾਂ ਪੈਸੇ ਲਾਏ ਕੱਪੜੇ ਦਾ ਕੰਮ ਕਰ ਸਕਦੇ ਆ। ਜ਼ਿਆਦਾ ਨੌਲੇਜ ਲੈਣ ਲਈ ਤੁਸੀਂ ਸਾਨੂੰ ਬਕਾਇਦਾ ਫੋਨ ਕਰਕੇ ਪੁੱਛ ਸਕਦੇ ਆ ਜੀ।
ਇਸ ਲੱਗੀ ਜਾਂਦੀ ਹੈ ਔਖਾ।
ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ।
ਨੋਰਮਲ ਬੰਦਾ ਕਿੱਥੇ ਬਣਾ ਦੂਗਾ ਯਾਰ, ਗਾਹਾਂ ਗਾਹਾਂ ਬਣਦਾ ਹੀ ਨਹੀਂ।
ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਅਗਲੇ ਸੂਟ ਚੈੱਕ ਕਰੋ, ਕਲਰ ਚਾਰਟ ਬਹੁਤ ਪਿਆਰਾ ਹੈ।
ਬਸ ਇਹੀ ਕਾਹਨੂੰ ਵੀਰੇ।
ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਕਲਰ ਬਹੁਤ ਸੋਹਣੇ ਹੈ ਜੀ। ਸੂਟਾਂ ਦੇ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ। ਇਸੇ ਨੰਬਰ ਤੇ ਸੂ ਪਿਕ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਜਿਵੇਂ ਅੱਜ ਕੱਲ੍ਹ ਫੈਸਟੀਵਲ ਚੱਲ ਰਹੇ ਆ, ਹਰ ਇੱਕ ਨੂੰ ਸੂਟ ਦੀ ਨੀਡ ਹੈ ਜੀ। ਰੇਂਜ ਦੇ ਹਿਸਾਬ ਨਾਲ ਸੂਟ ਬਹੁਤ ਹੀ ਪਿਆਰੇ ਆ ਜੀ। ਕੋਈ ਵੀ ਰੇਟ ਦੀ ਕੰਫਿਊਜ਼ਨ ਹੈ, ਤੁਸੀਂ ਮੈਸੇਜ ਕਰਕੇ ਦੁਬਾਰਾ ਪੁੱਛ ਸਕਦੇ ਆ ਜੀ। ਵੈਸੇ ਤਾਂ ਵੀਡੀਓ ਵਿੱਚ ਐਨ ਕਲੀਅਰ ਤੁਹਾਨੂੰ ਦੱਸਿਆ ਜਾਂਦਾ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੇ ਸੂਟ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੇ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ ਜੀ। ਕਲਰ ਚਾਰਟ ਚੈੱਕ ਕਰੋ ਜੀ, ਕਿੰਨੇ ਪਿਆਰੇ ਆ ਜੀ। ਬਹੁਤ ਹੀ ਪਿਆਰੇ ਜਿਹਾ ਕਲਰ ਚਾਰਟ, ਬਹੁਤ ਹੀ ਸੋਹਣੇ ਜਿਹੇ ਦੁਪੱਟੇ ਤੇ ਸੂਟ ਦੀ ਵਰਕ ਬਹੁਤ ਲਾਈਟ weight ਹੈ, ਕੋਈ ਇਹ ਨਹੀਂ ਹੈ ਹੈਵੀ ਆ। ਬਹੁਤ ਸੋਹਣੀ ਸੂਟ ਦੀ ਲੁੱਕ ਬਣ ਕੇ ਆਊਗੀ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਕਲਰ ਚਾਰਟ ਚੈੱਕ ਕਰੀ ਜਾਓ ਜੀ। ਦੁਪੱਟੇ ਤੇ ਬਹੁਤ ਪਿਆਰਾ ਕੱਟ ਵਰਕ ਮਿਲਿਆ ਹੋਇਆ।
ਮੈਂ ਖੇਡਦਾ ਤਾ।
ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਸੋਹਣੇ। ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ ਕਿ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ।
ਉਹ ਅੱਗੇ।
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਜਿਹੜਾ
ਚੱਲ ਕੋਈ ਨਾ, ਟੈਨਸ਼ਨ ਲੈ ਕੇ ਕਿਹੜੇ ਕੰਮ
ਜਿਹੜਾ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸਕਰੀਨਸ਼ਾਟ ਸੈਂਡ ਕਰੀ ਜਾਓ ਜੀ ਤੇ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਬੁੱਕ ਕਰੋ ਜੀ। Thank you so much. Video ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਤੁਹਾਨੂੰ ਰੋਜ਼ ਦੀ ਰੋਜ਼ ਵੀਡੀਓ।